ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਅੱਜ ਦੀ ਆਪਣੀ ਨਵੀਂ ਅਪਡੇਟ ਨਾਲ। ਸੋ ਦੋਸਤੋ, ਖੁਸ਼ਖਬਰੀ ਆ ਉਹਨਾਂ ਨੌਜਵਾਨ ਮੁੰਡੇ ਕੁੜੀਆਂ ਲਈ ਜਿਹੜੇ ਸਰਕਾਰੀ ਨੌਕਰੀ ਤਲਾਸ਼ ਵਿੱਚ ਕਰ ਰਹੇ ਆ ਕਿ ਹੁਣ ਪੰਜਾਬ ਸਰਕਾਰ ਵੱਲੋਂ ਜਿਹੜਾ ਇੱਕ ਨਵਾਂ ਨੋਟਿਸ ਜਾਰੀ ਹੋਇਆ, ਸੋ ਉਸ ਦੇ ਵਿੱਚ ਇੱਕ ਹਜ਼ਾਰ ਇੱਕ ਪਟਵਾਰੀ ਦੀ ਭਰਤੀ ਕੀਤੀ ਜਾਣੀ ਹੈ। ਠੀਕ ਹੈ ਜੀ। ਸੋ ਕੀ ਹੈ ਸਾਰੀ ਜਾਣਕਾਰੀ ਆਪਾਂ ਤੁਹਾਡੇ ਨਾਲ ਸਾਂਝੀ ਕਰਦੇ ਹਾਂ, ਕਿਰਪਾ ਕਰਕੇ ਬਣੇ ਰਹੋ। ਸੋ ਜਿਹੜੇ ਭੈਣ ਭਰਾ ਪਹਿਲੀ ਵਾਰ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਿਓ। ਸੋ ਇੱਕ ਹਜ਼ਾਰ ਇੱਕ ਪਟਵਾਰੀ ਦੀਆਂ ਅਸਾਮੀਆਂ ਦੀ ਭਰਤੀ ਸੰਬੰਧੀ ਮੀਟਿੰਗ। ਉਕਤ ਵਿਸ਼ੇ ਅੰਕਿਤ ਮਾਮਲੇ ਵਿੱਚ ਆਪ ਨੂੰ ਸੂਚਿਤ ਕੀਤਾ ਜਾਂਦਾ ਕਿ ਸਰਕਾਰ ਵੱਲੋਂ ਇੱਕ ਹਜ਼ਾਰ ਇੱਕ ਖਾਲੀ ਅਸਾਮੀਆਂ ਭਰਨ ਦੀ ਜਿਹੜੀ ਪ੍ਰਕਿਰਿਆ ਉਹ ਪ੍ਰਗਤੀ ਅਧੀਨ ਹੈ, ਭਾਵ ਜਲਦੀ ਹੀ ਜਿਹੜੀ ਉਹ ਪੂਰੀ ਕੀਤੀ ਜਾਣੀ ਹੈ। ਜਿਸ ਦੇ ਸੰਬੰਧ ਵਿੱਚ ਆਪ ਜੀ ਨੂੰ ਵਾਰ-ਵਾਰ ਆਪਣੇ ਜ਼ਿਲ੍ਹੇ ਵਿੱਚ ਮਾਲ ਪਟਵਾਰੀ ਦੀਆਂ ਖਾਲੀ ਪਈਆਂ ਅਸਾਮੀਆਂ ਬਾਰੇ ਵੈਰੀਫਾਈਡ ਸੂਚਨਾ ਨਿਰਧਾਰਤ ਗੂਗਲ ਸ਼ੀਟ ਵਿੱਚ ਭਰ ਕੇ ਇਸ ਦਫ਼ਤਰ ਨੂੰ ਭੇਜਣ ਲਈ ਕਿਹਾ ਗਿਆ ਸੀ। ਠੀਕ ਹੈ ਜੀ। ਭਾਵ ਹੁਣ ਮਤਲਬ ਮਾਨਸਾ, ਬਠਿੰਡਾ, ਬਰਨਾਲਾ, ਪੂਰੇ ਪੰਜਾਬ ਦੇ ਵਿੱਚ ਜਿੱਥੇ ਕਿਤੇ ਵੀ ਮਾਲ ਪਟਵਾਰੀ ਦੀਆਂ ਪੋਸਟਾਂ ਖਾਲੀ ਪਈਆਂ ਨੇ, ਸੋ ਉਸ ਦੀ ਸੂਚਨਾ ਮੰਗ ਲਈ ਗਈ ਹੈ। ਆਉਣ ਵਾਲੇ ਦਿਨਾਂ ਦੇ ਵਿੱਚ ਜਲਦੀ ਹੀ ਜਿਹੜੀ ਉਹ ਆਪਾਂ ਕਹਿ ਸਕਦੇ ਹਾਂ ਵੀ ਭਰਤੀ ਦੇਖਣ ਨੂੰ ਮਿਲੂਗੀ ਇੱਕ ਹਜ਼ਾਰ ਇੱਕ ਪਟਵਾਰੀ ਦੀਆਂ ਪੋਸਟਾਂ ਵਾਸਤੇ। ਠੀਕ ਹੈ ਜੀ। ਪਰੰਤੂ ਆਪ ਵੱਲੋਂ ਮਾਲ ਪਟਵਾਰੀ ਦੀਆਂ ਕੈਟਾਗਰੀ ਵਾਈਜ਼ ਵੈਰੀਫਾਈਡ ਸੂਚਨਾ ਨਿਰਧਾਰਤ ਗੂਗਲ ਸ਼ੀਟ ਜਿਹੜੀ ਉਹ ਭਰ ਕੇ ਨਹੀਂ ਭੇਜੀ ਗਈ। ਸੋ ਦੋਸਤੋ, ਇਹਨਾਂ ਨੇ ਡਾਟਾ ਮੰਗਿਆ ਸੀ ਵੀ ਜਿੱਥੇ ਜਿੱਥੇ ਵੀ ਪੋਸਟਾਂ ਖਾਲੀ ਹੈ ਤੁਸੀਂ ਉਹਨਾਂ ਨੂੰ ਗੂਗਲ ਸ਼ੀਟ ਦੇ ਵਿੱਚ ਪਰਫਾਰਮਾ ਭਰ ਕੇ ਦਿਓ, ਪਰ ਉਹ ਕਿਸੇ ਕਾਰਨ ਕਰਕੇ ਜਿਹੜਾ ਉਹ ਵਿਭਾਗ ਵੱਲੋਂ ਨਹੀਂ ਭੇਜੇਗਾ। ਸੋ ਜਿਹਦੇ ਕਰਕੇ ਫਿਰ ਦੁਬਾਰਾ ਤੋਂ ਜਿਹੜਾ ਉਹ ਸੂਚਨਾ ਮੰਗੀ ਗਈ ਹੈ। ਹੁਣ ਡਾਇਰੈਕਟਰ ਤੋਂ ਰਿਕਾਰਡ ਪੰਜਾਬ ਜੀ ਵੱਲੋਂ ਇਸ ਸੰਬੰਧੀ ਤਿੰਨ ਗਿਆਰਾਂ ਦੋ ਹਜ਼ਾਰ ਪੱਚੀ ਨੂੰ ਮੀਟਿੰਗ ਰੱਖੀ ਗਈ ਹੈ। ਠੀਕ ਹੈ ਜੀ। ਸੋ ਤਿੰਨ ਭਾਵ ਅੱਜ ਦੋ ਤਰੀਕ ਹੋ ਚੁੱਕੀ ਹੈ, ਕੱਲ੍ਹ ਦੀ ਜਿਹੜੀ ਉਹ ਮੀਟਿੰਗ ਰੱਖੀ ਗਈ ਹੈ। ਇਸ ਲਈ ਪੰਜਾਬ ਰਾਜ ਦੇ ਸਮੂਹ ਸਦਰ ਕਾਨੂੰਗੋ ਨੂੰ ਹਦਾਇਤ ਕੀਤੀ ਜਾਂਦੀ ਹੈ ਕਿ ਉਹ ਆਪਣੇ ਜ਼ਿਲ੍ਹੇ ਅਧੀਨ, ਠੀਕ ਹੈ ਜੀ, ਮਾਲ ਪਟਵਾਰੀ ਦੀਆਂ ਖਾਲੀ ਪਈਆਂ ਅਸਾਮੀਆਂ ਦੀ ਵੈਰੀਫਾਈਡ ਸੂਚਨਾ ਨਿਰਧਾਰਤ ਗੂਗਲ ਸ਼ੀਟ ਵਿੱਚ ਦਸਤੀ ਲੈ ਕੇ ਇਸ ਮੀਟਿੰਗ ਵਿੱਚ ਹਾਜ਼ਰ ਹੋਣਗੇ। ਸੋ ਭਾਵ ਜਿਹੜਾ ਵੀ ਉਹ ਗੂਗਲ ਪਰਫਾਰਮਾ ਉਹਦੇ ਵਿੱਚ ਭਰ ਕੇ ਉਹ ਸਾਰਾ ਆਪਣਾ ਲੈ ਕੇ ਜਾਣਗੇ। ਇਸ ਨੂੰ ਅਤੀ ਜ਼ਰੂਰੀ ਸਮਝਿਆ ਜਾਵੇ, ਪੱਤਰ ਸਮਰੱਥ ਅਧਿਕਾਰੀ ਦੀ ਪ੍ਰਵਾਨਗੀ ਉਪਰੰਤ ਜਾਰੀ ਕੀਤਾ ਜਾਂਦਾ ਹੈ। ਠੀਕ ਹੈ ਜੀ। ਸੋ ਇਸ ਦਾ ਇੱਕ ਉਤਾਰਾ ਪੰਜਾਬ ਸਰਕਾਰ ਮਾਲ ਪੁਨਰਵਾਸ ਅਤੇ ਆਫਤ ਪ੍ਰਬੰਧਨ ਵਿਭਾਗ ਮੁਰੱਬਾਬੰਦੀ ਜਿਹੜਾ ਹੈਗਾ ਉਹਦੇ ਨਾਲ ਅਠਾਈ ਦਸ ਦੋ ਹਜ਼ਾਰ ਤੀਹ ਦੇ ਸੰਬੰਧੀ ਸੂਚਨਾ ਭੇਜਿਆ ਜਾਂਦਾ। ਠੀਕ ਹੈ ਜੀ। ਭਾਵ ਪਹਿਲਾਂ ਵੀ ਸੂਚਨਾ ਮੰਗੀ ਗਈ ਸੀ, ਉਹ ਤੋਂ ਬਾਅਦ ਹੁਣ ਦੁਬਾਰਾ ਫਿਰ ਜਿਹੜੀ ਉਹ ਸੂਚਨਾ ਮੰਗੀ ਗਈ ਅਤੇ ਇਹਦੇ ਨਾਲ ਹੀ ਤਿੰਨ ਤਰੀਕ ਦੀ ਜਿਹੜੀ ਉਹ ਮੀਟਿੰਗ ਰੱਖੀ ਗਈ ਹੈ। ਮੀਟਿੰਗ ਦੇ ਵਿੱਚ ਕੀ ਫੈਸਲਾ ਆਉਂਦਾ ਹੈ, ਕਿਹੜੇ ਕਿਹੜੇ ਜ਼ਿਲ੍ਹੇ ਦੇ ਵਿੱਚ ਕਿੰਨੀਆਂ ਕਿੰਨੀਆਂ ਪੋਸਟਾਂ ਖਾਲੀ ਹੈ, ਉਹ ਡਾਟਾ ਨਿਕਲ ਕੇ ਦੋਸਤੋ ਸਾਹਮਣੇ ਆਊਗਾ। ਸੋ ਉਸ ਦੇ ਆਧਾਰ 'ਤੇ ਹੀ ਜਿਹੜੇ ਆਉਣ ਵਾਲੇ ਦਿਨਾਂ ਦੇ ਵਿੱਚ ਇੱਕ ਹਜ਼ਾਰ ਇੱਕ ਪਟਵਾਰੀ ਦੀਆਂ ਪੋਸਟਾਂ ਰੱਖੀਆਂ ਜਾਣੇ। ਸੋ ਜਿਹੜੇ ਭੈਣ ਭਰਾ ਪਟਵਾਰੀ ਦੀ ਤਿਆਰੀ ਕਰ ਰਹੇ ਜਾਂ ਪਟਵਾਰੀ ਬਣਨਾ ਚਾਹੁੰਦੇ ਆ, ਠੀਕ ਹੈ ਜੀ, ਆਮ ਇੱਕ ਕਹਾਵਤ ਬੜੀ ਪ੍ਰਚਲਿਤ ਹੈ ਪੰਜਾਬ ਦੇ ਵਿੱਚ, ਕਿਲੇ ਪੰਜਾਬ ਦੇ ਪਿੰਡਾਂ ਵਿੱਚ, ਖਾਸ ਕਰ ਮਾਲਵੇ ਦੇ ਵਿੱਚ ਹੈ ਕਿ ਤੂੰ ਮੇਰੇ 'ਤੇ ਰੋਹ ਮੰਨ, ਤੂੰ ਪਟਵਾਰੀ ਲੱਗਿਆ। ਸੋ ਜਿਹੜੇ ਮੇਰੇ ਭੈਣ ਭਰਾ ਪਟਵਾਰੀ ਬਣਨਾ ਚਾਹੁੰਦੇ ਉਹਨਾਂ ਲਈ ਬਹੁਤ ਖੁਸ਼ਖਬਰੀ ਵਾਲੀ ਗੱਲ ਹੈ। ਠੀਕ ਹੈ ਜੀ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਜਲਦੀ ਹੀ ਜਿਹੜੀਆਂ ਨਵਾਂ ਪੋਸਟਾਂ ਸਾਹਮਣੇ ਆਉਣਗੀਆਂ। ਕਿਰਪਾ ਕਰਕੇ ਇਹ ਵੀਡੀਓ ਉਹਨਾਂ ਭੈਣ ਭਰਾਵਾਂ ਨਾਲ ਜ਼ਰੂਰ ਸਾਂਝਾ ਕਰਿਓ ਜਿਹੜੇ ਪਟਵਾਰੀ ਦੀ ਜਾਂ ਕਿਸੇ ਵੀ ਐਗਜ਼ਾਮ ਦੀ ਤਿਆਰੀ ਕਰ ਰਹੇ ਹੈ। ਠੀਕ ਹੈ ਜੀ, ਅਜੇ ਬੇਰੁਜ਼ਗਾਰ ਹੈ, ਸੋ ਉਹਨਾਂ ਲਈ ਖੁਸ਼ਖਬਰੀ ਵਾਲੀ ਗੱਲ ਹੈ। ਸੋ ਆਪਣੀ ਤਿਆਰੀ ਰੱਖੋ ਆਉਣ ਵਾਲੇ, ਕਿਉਂਕਿ ਸਰਕਾਰ ਦਾ ਸਿਰਫ ਇੱਕ ਸਾਲ ਰਹਿ ਗਿਆ ਦੋਸਤੋ। ਇੱਕ ਸਾਲ ਦੇ ਵਿੱਚ ਬਹੁਤ ਸਾਰੀਆਂ ਪੋਸਟਾਂ ਤੁਹਾਨੂੰ ਨਿਕਲ ਕੇ ਆਉਣਗੀਆਂ, ਤੋ ਆਪਣੀ ਤਿਆਰੀ ਹੁਣੇ ਤੋਂ ਵਿੱਢ ਲਓ। ਠੀਕ ਹੈ ਜੀ, ਕਿਉਂਕਿ ਜਾਂਦੀ ਹੋਈ ਸਰਕਾਰ ਸਾਰੇ ਪਾਸੋਂ ਹੱਥ ਪੱਲਾ ਮਾਰੂਗੇ ਕਿ ਉਹ ਜਿਹੜੇ ਆਪਣੇ ਮਿੱਥੇ ਹੋਏ ਕੰਮ ਆ ਜ਼ਰੂਰ ਪੂਰਾ ਕਰਕੇ ਜਾਣਗੇ, ਤਾਂ ਕਿ ਉਹਨਾਂ ਨੂੰ ਥੋੜ੍ਹਾ ਲਾਲਚ ਹੈ ਵੀ ਸਾਡੀ ਸ਼ਾਇਦ ਕਿਤੇ ਨਾ ਕਿਤੇ ਸੱਤਾ ਕਾਇਮ ਰਹਿ ਜੇ। ਪਰ ਇਸੇ ਕਰਕੇ ਸਾਰੇ ਭੈਣ ਭਰਾ ਜਿਹੜੇ ਵੀ ਕੋਈ ਕਿਸੇ ਤਰ੍ਹਾਂ ਤਿਆਰੀ ਕਰ ਰਹੇ ਹੋ, ਆਪਣੀ ਤਿਆਰੀ ਨੂੰ ਬਰਕਰਾਰ ਰੱਖੋ, ਸਗੋਂ ਹੋਰ ਤੇਜ਼ ਕਰੋ, ਠੀਕ ਹੈ। ਪੰਜ ਚਾਰ ਮਹੀਨਿਆਂ ਦੇ ਵਿੱਚ ਵਿੱਚ ਸਾਰਾ ਜਿਹੜੀਆਂ ਉਹ ਪੋਸਟਾਂ ਵਗੈਰਾ ਨਵੀਆਂ ਆਉਣ ਦੀ ਸੰਭਾਵਨਾ ਹੈ ਫੁੱਲ, ਠੀਕ ਹੈ ਜੀ। ਸੋ ਬਾਕੀ ਜਿਹੜੇ ਵੀ ਚਾਹੇ ਉਹ ਤੇਈ ਚੌਂਹਠ, ਉਣਾਹਠ ਚੁਰਾਨਵੇਂ, ਛਿਆਹਠ ਪੈਂਤੀ, ਸੈਂਤੀ ਜ਼ੀਰੋ ਚਾਰ, ਜਿਹੜੀਆਂ ਵੀ ਕੋਈ ਪੈਂਡਿੰਗ ਉਹਨਾਂ ਦੀਆਂ, ਚਾਹੇ ਉਹ ਲਿਸਟਾਂ ਰਹਿ ਗਈਆਂ ਹੋਣ ਜਾਂ ਕੁਛ ਵੀ ਹੈ, ਠੀਕ ਹੈ, ਜਾਂ ਪੇ ਸਕੇਲ ਨਾਲ ਸੰਬੰਧਿਤ ਹੈ, ਉਹ ਆਉਣ ਵਾਲੇ ਦਿਨਾਂ ਦੇ ਵਿੱਚ ਹੀ ਕੀਤਾ ਜਾਣਾ। ਫਿਲਹਾਲ ਅਜੇ ਤੱਕ ਇਹ ਵੇਟ ਕਰ ਰਹੇ ਵੀ ਅਸੀਂ ਲਾਸਟ ਸਾਲ ਦੇ ਵਿੱਚ ਹੀ ਕੰਮ ਕਰਾਂਗੇ। ਸੋ ਆਪਣੇ ਵਿਚਾਰ ਵੀ ਜ਼ਰੂਰ ਦਿਓ। ਸੋ ਮਿਲਦੇ ਕਿਸੇ ਹੋਰ ਖਾਸ ਜਾਣਕਾਰੀ ਲਈ, ਧੰਨਵਾਦ।